ਮੇਰੀ ਬੇਟੀ ਢਾਈ ਸਾਲ ਦੀ ਸੀ, ਡਾਕਟਰ ਨੇ ਜਵਾਬ ਦੇ ਦਿੱਤਾ ਸੀ, ਐਡਮਿਟ ਸੀ, ਕੰਸੈਂਟ ਫਾਰਮ ਸਾਈਨ ਹੋ ਚੁੱਕਾ ਸੀ। ਕਿਸੇ ਨੇ ਕਿਹਾ ਪੰਜ ਚੁਪਹਿਰੇ ਕੱਟੋ, ਪੰਜਵੇਂ ਚੁਪਹਿਰੇ ਤੇ ਮੇਰੀ ਬੇਟੀ ਬਿਲਕੁਲ ਠੀਕ ਸੀ। ਉਹ ਬਾਬੇ ਨੇ ਮੋਇਆਂ ਨੂੰ ਜੀਵਿਆ ਕੀਤਾ ਤੇ ਉਹ ਤਾਂ ਸਭ ਕੁਝ ਦੇ ਸਕਦਾ ਹੈ ਨਾ। ਬੱਧੀ ਦੇ ਸੌ ਦਾਰੂ ਨੇ, ਬਾਬਾ ਜੀ ਨੇ ਸਾਰੀ ਚੁੰਡੀ ਦਾ ਵੀ ਸੌ ਆਰਾਮ ਆ ਜਾਂਦਾ ਹੈ। ਅਰਦਾਸ ਦਿਲੋਂ ਨਿਕਲਦੀ ਹੈ, ਜਦੋਂ ਦਿਲੋਂ ਅਰਦਾਸ ਨਿਕਲਦੀ ਹੈ ਨਾ, ਜਦੋਂ ਇੱਕ ਮਾਂ ਰੋਂਦੀ ਹੈ ਨਾ, ਸਭ ਕੁਝ ਠੀਕ ਹੋ ਜਾਂਦਾ ਹੈ।
ਹਰ ਕੋਈ ਪਰੇਸ਼ਾਨ ਹੈਗਾ, ਠੀਕ ਹੈ, ਤੇ ਆਪਣੇ ਦੁੱਖ ਦੂਰ ਕਰਨ ਲਈ ਕੋਈ ਨਾ ਕੋਈ ਰਸਤਾ ਤਾਂ ਚਾਹੀਦਾ ਹੀ ਹੈ ਨਾ। ਬਹੁਤ ਵਧੀਆ ਗੱਲ ਹੈ ਵੀ ਦੁਨੀਆ ਸਾਰੀ ਪਰਮਾਤਮਾ ਨਾਲ ਜੁੜ ਰਹੀ ਹੈਗੀ ਹੈ।
ਕੀ ਮਿਲਦਾ ਤੁਹਾਨੂੰ ਇੱਥੇ ਆ ਕੇ?
ਇੱਥੇ ਬੜਾ ਕੁਝ ਮਿਲਦਾ ਹੈ, ਬੜਾ ਸਕੂਨ ਮਿਲਦਾ ਹੈ। ਮੇਰੇ ਬਾਬਾ ਜੀ ਨੇ ਬਹੁਤ ਕੁਝ ਦਿੱਤਾ ਹੈ, ਪ- ਪੁੱਤਰ ਦਿੱਤਾ ਹੈ, ਪੋਤੇ ਦਿੱਤੇ, ਦੋਤੇ ਦਿੱਤੇ।
ਅੱਛਾ ਜੀ, ਸਾਰੀਆਂ ਗੱਲਾਂ ਮੰਨਦੇ।
ਹਾਂ, ਜਿਹੜਾ ਕੁ ਜਿਹੜਾ ਕੁਝ ਰਹਿ ਗਿਆ ਉਹ ਆਪੇ ਦੇਣਗੇ, ਤਰਸ ਕਰਨਗੇ ਸਾਡੇ ਤੇ।
ਬਾਬਾ ਦੀਪ ਸਿੰਘ ਦਿੱਤਾ ਹੋਇਆ ਸਭ ਕੁਝ, ਬਾਬਾ ਦੀਪ ਸਿੰਘ ਦੀ ਬੜੀ ਕਿਰਪਾ ਹੈ।
ਕੀ ਮਿਲਦਾ ਇੱਥੇ ਆ ਕੇ ਤੁਹਾਨੂੰ?
ਇੱਥੇ ਕੀ ਨਹੀਂ ਮਿਲਦਾ ਇਹ ਪੁੱਛੋ ਤੁਸੀਂ, ਸਭ ਕੁਝ ਮਿਲਦਾ ਹੈ, ਸਭ ਕੁਝ ਮਿਲਦਾ ਹੈ। ਬੜੀ ਕਿਰਪਾ ਵਾਹਿਗੁਰੂ ਦੀ, ਕੋਈ ਗਰਮੀ ਨਹੀਂ। ਤੁਸੀਂ ਦੇਖੋ ਸੰਗਤ ਕਿੰਨੀ ਆ, ਕਿ ਕੋਈ ਗਰਮੀ ਵੇਖ ਰਿਹਾ ਕੋਈ? ਬੱਚੇ ਤੇ ਬਜ਼ੁਰਗ ਕੋਈ ਗਰਮੀ ਮਹਿਸੂਸ ਹੀ ਨਹੀਂ ਕਰ ਰਿਹਾ, ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੈ।
ਮਰੇ ਹੋਏ ਬੱਚੇ ਜਿਉਂਦੇ ਹੋਏ। ਇੱਕ ਬੱਚਾ ਲੈ ਕੇ ਆ ਗਏ ਛੋਟਾ ਜਿਹਾ, ਮਰਿਆ ਹੋਇਆ ਬੱਚਾ। ਉਹ ਆ ਕੇ ਰੋਣ ਲੱਗੇ, ਡਾਕਟਰਾਂ ਨੇ ਜਵਾਬ ਦਿੱਤਾ, ਉਹਨਾਂ ਦੇ ਇੱਕੋ ਇੱਕ ਛੋਟਾ ਜਿਹਾ ਬੱਚਾ ਪਹਿਲੇ ਆ ਕੇ ਰੋਣ ਲੱਗਿਆ। ਐ ਮਹਾਰਾਜ ਨੇ ਐਸੀ ਕਿਰਪਾ ਕੀਤੀ ਜੋ ਮਹਾਰਾਜ ਰੋਣ ਲੱਗੇ, ਉਸੇ ਟਾਈਮ ਬੱਚਾ ਖੇਡਣ ਲੱਗ ਗਿਆ। ਵੱਡਾ ਹੋਊਗਾ, ਉਹ ਵੀ ਇੱਥੇ ਆ ਕੇ ਸੇਵਾ ਕਰੂ। ਕਿਸੇ ਦਿਨ ਕਿਸੇ ਦਿਨ ਆਊਗਾ। ਜੇ ਮੈਂ ਨਹੀਂ ਦੇਖੂੰਗਾ, ਤੁਸੀਂ ਵੇਖੋਗੇ ਜੇ ਹੋਰ। ਇਹ ਗੁਰੂ ਨਾਨਕ ਦਾ ਘਰ ਆ, ਬਾਬਾ ਦੀਪ ਸਿੰਘ ਦਾ ਦਰਬਾਰ ਆ। ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ, ਕੋਈ ਚੀਜ਼ ਤੋਂ ਕੋਈ ਖਾਲੀ ਨਹੀਂ ਮੁੜਦਾ।
ਇੱਥੇ ਗਰਮੀ ਸਰਦੀ ਦਾ ਤਾਂ ਮਸਲਾ ਹੀ ਕੋਈ ਨਹੀਂ ਹੈ। ਬਾਬਾ ਜੀ ਦੇ ਸਥਾਨ ਤੇ ਆ ਕੇ ਗਰਮੀ ਤੇ ਲੱਗਦੀ ਨਹੀਂ ਕਿਸੇ ਨੂੰ। ਇੱਥੇ ਆ ਕੇ ਸਾਰੀਆਂ ਸੰਗਤਾਂ ਝੋਲੀਆਂ ਭਰ ਕੇ ਲੈ ਕੇ ਜਾ ਰਹੀਆਂ।
ਗਰਮੀ ਗੁਰਮੀ ਸਾਨੂੰ ਕੁਛ ਨਹੀਂ ਲੱਗਦੀ, ਬਸ ਬਾਬਾ ਜੀ ਦਾ ਕਿਰਪਾ ਹੈਗੀ ਹੈ ਸਾਰਿਆਂ ਤੇ। ਜਿਹੜਾ ਆਂਦਾ ਹੈ ਸੱਚੇ ਮਨ ਨਾਲ, ਉਹਦੀ ਝੋਲੀਆਂ ਉਹ ਭਰਦਾ ਹੀ ਭਰਦਾ।
ਪੁੱਤਰ ਵਾਲੇ ਨੂੰ ਪੁੱਤਰ ਮਿਲਦਾ, ਦੁੱਖ ਜਿਨ੍ਹਾਂ ਨੂੰ ਦੁੱਖ ਕੱਟੇ ਜਾਂਦੇ ਨੇ, ਨ- ਜਿਨ੍ਹਾਂ ਦੇ ਘਰੇ ਗਰੀਬੀ ਆ ਉਹਨਾਂ ਦੀ ਗਰੀਬੀ ਕੱਟੀ ਜਾਂਦੀ ਆ। ਇਸ ਗੁਰੂ ਦੇ ਘਰ ਦੇ ਵਿੱਚ ਆ ਕੇ ਜਿਹੜਾ ਵੀ ਸਰਧਾ ਨਾਲ ਸੇਵਾ ਕਰੂ, ਉਹਦੇ ਸਾਰੇ ਦੁੱਖ ਤਕਲੀਫਾਂ ਦੂਰ ਹੋਣਗੀਆਂ। ਬੇਟਾ, ਸਰਧਾ ਹੋਣੀ ਚਾਹੀਦੀ ਆ ਇਨਸਾਨ ਦੇ ਅੰਦਰ। ਜੇ ਸ਼ਰਧਾ ਰੱਖ ਕੇ ਨਹੀਂ ਆਊਗਾ ਤਾਂ ਉਹ ਦੁੱਖ ਪਾਊਗਾ।
ਸੰਗਤ ਵੀ ਪੂਰਾ ਇੱਕ ਦੂਸਰੇ ਦਾ ਹੀ ਸਾਥ ਦੇ ਰਹੀ ਹੈ ਇੱਥੇ ਆ ਕੇ। ਹਰ ਚੀਜ਼ ਦੀ, ਲੰਗਰ ਦੀ ਵੀ ਪੂਰੀ ਕਿਰਪਾ ਬਾਬਾ ਦੀਪ ਸਿੰਘ ਦੀ। ਹਰ ਪਾਸੋਂ, ਮਤਲਬ ਕਿਸੇ ਚੀਜ਼ ਦਾ ਕੋਈ ਟੋਟ ਨਹੀਂ ਇੱਥੇ ਅੰਦਰ।
ਦੇਖੋ, ਉਹ ਰੋਡ ਸਾਰਾ ਭਰਿਆ ਪਿਆ ਵਾ। ਅੱਗੇ ਉਧਰ ਰੋਡ ਤੇ ਸੰਗਤਾਂ ਨਹੀਂ ਸੀ ਹੁੰਦੀਆਂ, ਮੇਰੇ ਦੇ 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 ਰੋਡ ਭਰਨ ਲੱਗ ਗਿਆ ਸਾਰਾ ਹੀ। ਨਿਆਣੇ ਤੋਂ ਨਿਆਣੇ ਆ ਕੇ ਕਹਿਣਗੇ, ਬਾਬਾ ਜੀ ਸਾਨੂੰ ਸੇਵਾ ਦਿਓ।
ਖੰਡੇ ਵਾਲਿਆ, ਤੇਰਾ ਬਹੁਤ ਸ਼ੁਕਰ, ਤੇਰਾ ਬਹੁਤ ਧੰਨਵਾਦ ਬਾਬਾ ਜੀ, ਤੇਰਾ ਬਹੁਤ ਸ਼ੁਕਰ, ਬਹੁਤ।
ਕਿਰਪਾ Baba Deep Singh Ji ਦੀ, ਬਸ ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਕਿਰਪਾ ਉਹਦੀ, ਨਾ ਠੰਡ ਲੱਗਦੀ ਆ ਨਾ ਗਰਮੀ ਲੱਗਦੀ।